ਹਾਂਜੀ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਤੇ ਸਾਡਾ ਵਲੋਗ ਅੱਜ ਹੋ ਰਿਹਾ ਆ ਸ਼ਾਮ ਦੇ ਪੰਜ ਵਜੇ ਸਟਾਰਟ। ਸਵੇਰੇ ਆਪਾਂ ਕੱਪੜੇ ਵਗੈਰਾ ਧੋ ਰਹੇ ਸੀਗੇ, ਧੁੱਪ ਨਿਕਲੀ ਹੋਈ ਸੀ ਤੇ ਧੁੱਪ ਦਾ ਲਿਆ ਆਪਾਂ ਫਾਇਦਾ, ਆਪਾਂ ਕਿਹਾ ਚਲੋ ਅੱਜ ਕੱਪੜੇ ਧੋ ਲੈਂਦੇ ਆ। ਹੋਰ ਤੁਸੀਂ ਸੁਣਾਓ ਸਾਰੇ ਕਿੱਦਾਂ, ਠੀਕ ਠਾਕ ਹੋ? ਤੇ ਇੱਧਰ ਮੇਰਾ ਲੰਗੂਰ ਸਵੇਰੇ ਨਹਾਈ ਨਹਾਈ ਕਰਕੇ ਨੀਨੀ ਕਰ ਲਈ ਸੀ ਮੇਰੀ ਬੁੱਗੀ ਨੇ। ਹੁਣ ਮੈਂ ਕਿਹਾ ਤੂੰ ਕੱਪੜੇ ਪਾ ਲਾ, ਸੋ ਗਿਆ ਸੀਗਾ ਇਹ ਵੀ, ਸੋ ਕੇ ਉੱਠਿਆ ਹੁਣੇ। ਤੇ ਹਾਂਜੀ, ਕੀ ਸਮਾਚਾਰ ਆ ਅੱਜ ਦਾ ਭਾਜੀ? ਕੀ ਸਮਾਚਾਰ ਆ? इतने सुंदर सुंदर कपड़े किसने दिए तेरे को? बताओ, सुंदर कपड़े किसने दिए? ਲੋ ਜੀ, ਰੁੱਸਿਆ ਹੋਇਆ ਹਜੇ, ਬਿਟਰਿਆ ਹੋਇਆ ਆ। ਦੇਖੋ ਕੀ ਹੋ ਗਿਆ ਤੁਹਾਨੂੰ, ਦੱਸੋ ਲੱਡੂ। ਓ ਸੋਨੇ, ਟੀਵੀ 'ਚ ਕੁਛ ਲੱਗਾ ਵੀ ਨਹੀਂ। ਦੇਖੋ ਟੀਵੀ ਤੇ ਕਿੱਦਾਂ ਇਹਨੇ ਨਿਗਾਹ ਟਿਕਾਈ ਹੋਈ ਆ। ਕੀ ਦੇਖਣਾ ਤੁਸੀਂ ਟੀਵੀ ਤੇ? ਰਾਵਣ? ਫਿਰ ਰੋਣ ਕਾਹਤੋਂ ਲੱਗੇ ਆ? ਰੋਣ ਕਿਉਂ ਲੱਗੇ ਆ? ਰਾਵਣ ਤੁਹਾਨੂੰ ਲਗਾ ਦਿੰਦੇ ਆ। ਤੇ ਹਾਂਜੀ ਗਾਇਸ, ਤੁਸੀਂ ਦੱਸੋ ਕਿੱਦਾਂ, ਸਾਰੇ ਠੀਕ ਠਾਕ ਹੋ? ਕੀ ਕਰ ਰਹੇ ਆ ਆਪਣੇ ਘਰ ਵਿੱਚ, ਕਿਹੜੇ ਕਿਹੜੇ ਕੰਮ ਕਰਦੇ ਪਏ ਆ ਤੁਸੀਂ? ਅਸੀਂ ਤਾਂ ਕੱਪੜੇ ਕੁੱਪੜੇ ਧੋ ਲਏ ਆ, ਫਾਇਦਾ ਲੈ ਲਿਆ ਪੂਰਾ ਅਸੀਂ ਧੁੱਪ ਦਾ। ਤੇ ਧੁੱਪ ਸੇਕੀ ਵੀ ਬਹੁਤ ਅੱਜ, ਬਾਵਨੀਤ ਨੂੰ ਧੁੱਪੇ ਹੀ ਆਪਾਂ ਸਵਾਇਆ ਸੀਗਾ। ਤੇ ਕਿੰਨੇ ਦਿਨ ਹੋ ਗਏ ਆ ਫੀਵਰ ਵਗੈਰਾ ਚੜ੍ਹਦਾ ਸੀ ਨਾ ਇਹਨੂੰ, ਤੇ ਫਿਰ ਅੱਜ ਥੋੜ੍ਹਾ ਠੀਕ ਸੀਗਾ। ਤੇ ਨਹਾਈ ਨਹਾਈ ਕਰਕੇ ਸਿਰ ਨੂੰ ਤੇਲ ਲਾ ਕੇ ਇਹਦੇ ਧੁੱਪੇ ਫਿਰ ਸਵਾ ਦਿੱਤਾ ਸੀਗਾ ਇਹਨੂੰ। ਹਾਂਜੀ ਲੱਡੂ ਜੀ, ਨਹੀਂ ਮੇਰੀ ਬੁੱਗੀ ਨੇ ਬੋਲਣਾ। ਚਲੋ ਜੀ, ਇਹਨੂੰ ਆਪਾਂ ਲਾ ਕੇ ਦਿੰਦੇ ਹਾਂ ਹੁਣ ਟੀਵੀ ਤੇ ਰਾਵਣ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕੀ ਕਰਦੇ ਹਾਂ। ਤੇ ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਹਾਂਜੀ, ਇੱਧਰ ਕੱਪੜੇ ਧੋ ਕੇ ਆਪਾਂ ਲਾਈ ਹੋਈ ਆ ਸੇਲ, ਦੇਖੋ। ਤੇ ਹੁਣ ਕੱਪੜੇ ਆਪਾਂ ਲਾਹ ਲਵਾਂਗੇ। ਧੁੱਪ ਵਗੈਰਾ ਤਾਂ ਚੱਲ ਗਈ ਆ, ਪੰਜ ਵੱਜ ਗਏ ਹੋਏ ਆ। ਤੇ ਇਹਨੂੰ ਆਪਾਂ ਕਰ ਲਵਾਂਗੇ ਬਰਾਂਡੇ ਦੇ ਵਿੱਚ। ਲੋ ਜੀ, ਇਹਨੂੰ ਇੱਥੇ ਕਰ ਲਿਆ ਹੋਇਆ ਤੇ ਬਾਕੀ ਕੱਪੜੇ ਆਪਾਂ ਉਤਾਰ ਕੇ ਰੱਖਾਂਗੇ, ਚਾਦਰ ਬਾਅਦ ਚੋਂ ਚੱਕਾਂਗੇ। ਤੇ ਬਾਕੀ ਕੱਪੜੇ ਆਪਾਂ ਉਤਾਰ ਕੇ ਰੱਖ ਲਾਂਗੇ ਮਸ਼ੀਨ ਦੇ ਉੱਪਰ ਜਿਹੜੇ ਗਿੱਲੇ ਆ। ਪਹਿਲੇ ਕੱਪੜੇ ਦੇਖ ਲਓ, ਹਜੇ ਕੱਲ੍ਹ ਹੀ ਸੁੱਕੇ ਆ ਤੇ ਉੱਪਰੋਂ ਹੋਰ ਇੰਨੇ ਹੋ ਗਏ ਸੀ ਧੋਣ ਵਾਲੇ। ਹੁਣ ਕੀ ਕਰਨਾ, ਧੋਣੇ ਤਾਂ ਪੈਣੇ ਹੀ ਆ, ਸੁੱਕਦੇ ਨਹੀਂ ਸੁੱਕਦੇ, ਕੀ ਕਰੀਏ ਹੁਣ। ਇੰਨਾ ਸ਼ੁਕਰ ਕਰੋ ਕੱਪੜੇ ਹੋਰ ਹੁੰਦੇ ਆ, ਨਹੀਂ ਤੇ ਔਖਾ ਸੀ। ਤੇ ਹਾਂਜੀ ਦੋਸਤੋ, ਇੱਧਰ ਦੇਖੋ ਸਾਡੇ ਆ ਗਈ ਆ ਚਿਮਚੜਕ ਤੇ ਇਹ ਇੱਥੇ ਇਹਦੇ ਵਿੱਚੋਂ ਡਿੱਗੀ ਆ। ਤੇ ਹੁਣ ਪਤਾ ਨਹੀਂ, ਮੈਂ ਤਾਂ ਅਚਾਨਕ ਹੀ ਨਿਕਲੀ ਆ ਤੇ ਮੇਰੇ ਪੈਰ 'ਚ ਵੱਜੀ ਆ। ਹਾਂ ਦੇਖੋ, ਦੇਖੋ, ਪਤਾ ਨਹੀਂ ਇਹ ਤੋਂ ਉੱਡ ਨਹੀਂ ਹੁੰਦਾ, ਪਤਾ ਨਹੀਂ ਕੀ ਆ, ਤੇ ਜਦੋਂ ਇਹਨੂੰ ਹਿਲਾਉਂਦੇ ਆ ਤੇ ਉਦੋਂ ਇਹ ਹਿੱਲਦੀ ਆ। ਆਹ ਦੇਖਿਓ, ਉਹਦੇ ਉਹਦੇ ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਮੈਂ ਤਾਂ ਲੱਗਦਾ ਉੱਡ ਨਹੀਂ ਸੀ ਹੁੰਦਾ ਵਿਚਾਰੀ ਕੋਲੋਂ, ਉੱਡ ਗਈ ਆ ਹੁਣ। ਨੱਠ ਗਈ, ਨੱਠ ਗਈ। ਦੇਖਿਓ, ਇਹਨੇ ਫਿਰ ਇੱਥੇ ਬੈਠਣਾ ਆ ਕੇ। ਉੱਡ ਗਈ ਵਿਚਾਰੀ। ਮੈਨੂੰ ਤਾਂ ਲੱਗਿਆ ਕਿ ਲੈ ਦੱਸ, ਵਿਚਾਰੀ ਦਾ ਕੰਮ ਹੋ ਗਿਆ। ਮੇਰੇ ਪੈਰ ਪੈਰ ਦੇ ਵਿੱਚ ਲੱਗੀ ਮੇਰੇ ਜ਼ੋਰ ਨਾਲ ਵਿਚਾਰੀ। ਮੈਂ ਨੀਚੋਂ ਆਈ ਉਹ ਮੋਟਰ ਚਲਾ ਕੇ ਤੇ ਮੈਨੂੰ ਲੱਗਾ, ਮੈਂ ਕਿਹਾ ਡੈੱਡ ਹੋ ਗਈ ਆ ਤੇ ਮੈਂ ਇਹਦੇ ਨਾਲ ਝਾੜੂ ਨਾਲ ਚੁੱਕ ਦਿੰਦੀ ਆ, ਬਟ ਨਹੀਂ, ਉੱਡ ਗਈ ਆ ਵਿਚਾਰੀ, ਸ਼ੁਕਰ ਆ। ਮੇਰਾ ਤਾਂ ਦਿਲ ਬੜਾ ਘਟਿਆ ਦੇਖ ਕੇ ਵਿਚਾਰੀ ਨੂੰ। ਮੈਂ ਕਿਹਾ ਹਾਏ, ਜਾਨਵਰ ਆ, ਚੱਲ ਜਿੱਦਾਂ ਮਰਜ਼ੀ ਆ। ਤੇ ਅੰਦਰ ਹੁਣ ਤੁਹਾਨੂੰ ਮਿਲਾਉਂਦੇ ਬਬਲੀ ਦੇ ਨਾਲ। ਆਪਾਂ ਕੰਮ ਕਾਰ ਕਰਕੇ ਹੋ ਗਏ ਆ ਵਿਹਲੇ। ਬਣਾਉਣਾ ਅੱਜ ਕੁਛ ਨਹੀਂ ਆ, ਐਗ ਭੁਰਜੀ ਬਣਾਉਣੀ ਆ ਆਪਾਂ। ਆ ਮਿਲੋ ਮੇਰੇ ਬਬੜੂ ਦੇ ਨਾਲ। ਹੈਲੋ ਕਰੋ ਸਾਰਿਆਂ ਨੂੰ। ਕਿ ਕੀ ਕਰਦੇ ਤੁਸੀਂ? ਕਿਹੜੇ ਮਾਮਾ ਕਰਦੇ ਸੀ? ਕਿ ਮੈਂ ਤਾਂ ਕੁਛ ਨਹੀਂ ਕਰਦਾ ਸੀ, ਮੈਂ ਤਾਂ ਟੀਵੀ ਦੇਖਦਾ ਸੀ। ਸਾਰਿਆਂ ਨੂੰ ਪੁੱਛੋ ਬਵਨੀਤ, ਕਿ ਤੁਸੀਂ ਠੀਕ ਆ ਸਾਰੇ ਜਾਣੇ? ਬੋਲੋ ਲੱਦੂ। ਆ ਦੇਖੋ ਇਹਦੇ ਡਰਾਮੇ। ਹੁਣ ਧੂਪ ਬੱਤੀ ਕਰਕੇ ਗਿਆ ਆ ਆਪੇ ਹੀ। ਆ ਦੇਖੋ, ਆਪੇ ਹੀ ਧੂਫ ਲਾ ਕੇ ਗਿਆ ਆ ਬਾਪੂ ਜੀ ਦੇ। ਸ਼ਾਮ ਦੇ ਹੋ ਗਏ ਆ, ਛੇ ਵੱਜ ਗਏ ਆ। ਤੇ ਇੱਕ ਧੂਫ ਕਿਹਨੇ ਕੀਤਾ ਇੱਥੇ? ਧੂਫ ਕਿਹਨੇ ਕੀਤਾ? ਹੀਟਰ ਆਪਾਂ ਬਾਬਿਆਂ ਨੂੰ ਲਾ ਦਿੱਤਾ ਹੋਇਆ ਆ। ਆ ਦੇਖੋ ਇਹਦੇ ਡਰਾਮੇ। ਚੱਕਰ ਆ ਜਾਊਗਾ ਪੁੱਤਰ, ਆਊਗਾ। ਕਿਉਂ ਨਹੀਂ ਆਊਗਾ? ਆਊਗਾ। ਆ ਦੇਖੋ ਟਿੰਡੂ। ਬਸ ਮੈਨੂੰ ਕਹਿੰਦਾ ਇੱਧਰ ਲੈ ਕੇ ਬੈਠ ਜਾ ਮੈਨੂੰ ਬਾਬਿਆਂ ਦੇ ਰੂਮ 'ਚ, ਜੈ ਬਾਪੂ ਜੀ ਦੇ ਰੂਮ 'ਚ। ਹਾਈ ਮਾਰਦਾ ਮੈਨੂੰ, ਮੰਮਾ ਨੂੰ ਕੁੱਤੀ ਕੁੱਤੀ ਕਰਦੀ ਆ। ਟੋਪੀ ਲੱਥ ਗਈ ਤੇਰੀ, ਟੋਪੀ ਲੱਥ ਗਈ। ਆਹ ਤੇ ਟੋਪੀ ਲੈ ਸਿਰ ਤੇ ਟੋਪੀ ਲਈ ਤਾਂ ਕਮਲ ਪੈ ਗਿਆ, ਕਹਿੰਦਾ ਮੇਰੀ ਟੋਪੀ ਕਿੱਥੇ ਆ? ਚਲੋ ਜੀ, ਗੁਰਦੁਆਰਾ ਸਾਹਿਬ ਸਾਡਾ ਲੱਗ ਗਿਆ ਹੈ, ਰਹਿਰਾਸ ਦਾ ਹੋਣ ਲੱਗਾ ਆ ਪਾਠ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਹੁਣ ਨਹੀਂ ਸੁਣਨਾ ਕੁਝ ਵੀ ਵਲੋਗ ਦੇ ਵਿੱਚ ਆਵਾਜ਼, ਕਿਉਂ ਗੁਰਦੁਆਰਾ ਸਾਹਿਬ ਦੀ ਹੁੰਦੀ ਆ ਜ਼ਿਆਦੀ। ਤੇ ਹਾਂਜੀ, ਇੱਧਰ ਆਪਾਂ ਆ ਗਏ ਆ ਚਾਚੀ ਘਰ ਤੇ ਇੱਧਰ ਬਵਨੀਤ ਕਰਦਾ ਪਿਆ ਸ਼ਰਾਰਤਾਂ। ਇੱਧਰ ਕਿੱਧਰ ਗਿਆ ਉਹ? ਓਏ, ਕੀ ਹੁੰਦਾ?
ਹੁਣ ਤਾਂ ਕੋਈ ਕਿਹਾ ਵੀ ਨਹੀਂ ਕਰੀ।
ਤੇ ਇੱਧਰ ਆਇਆ ਭੂਆ ਦਾ ਮੁੰਡਾ। ਹੈਲੋ ਕਰੋ।
ਹੈਲੋ ਕਰੋ, ਸੇ ਹਾਈ।
ਈ ਕਰੋ।
ਚੱਲ ਬਸ ਵੀ ਨਹੀਂ ਹੁੰਦਾ ਚੱਜ ਦਾ।
ਇਹ ਹੁਣੇ ਹੁਣੇ ਹਜੇ ਨਾ ਥੋੜੇ ਕੁ ਚਿਰ ਦਾ ਹੀ ਇਹ ਤਾਂ ਮੂੰਹ ਇਦਾਂ ਕਰਦਾ ਆ।
ਤਾਰਾਂ ਲਿੱਤੀਆਂ ਹੋਣੀਆਂ ਨੇ।
ਤਾਰਾਂ ਲਿੱਤੀਆਂ ਹੋਣੀ ਇਹਦੇ ਭੂਆ ਦੇ ਮੁੰਡੇ ਦੇ।
ਬਸ।
ਬਵਨੀਤ,
ਇੱਥੇ ਦੇਖ, ਪਤੰਗ ਪਾੜਤਾ ਕੁੜੀ ਆ ਵਿਆ। ਹੇ ਗਾਇਸ।
ਅੱਗੇ ਆ ਕੇ ਸੇਕ ਲੋ।
ਅੱਗੇ ਆ ਕੇ ਸੁਣ ਲਓ ਜਨਾਬ।
ਅੱਗੇ ਆ ਕੇ ਸੇਕ ਲੋ ਭਾਜੀ। ਹੈਲੋ।
ਮੈਨੂੰ ਪਤਾ ਲੱਗਦਾ ਵਲੌਗ ਬਣਦਾ।
ਨਾ ਦੇਖੋ, ਅੱਗ ਕਿਤੇ ਆ ਤੇ ਤੂੰ ਕਿਤੇ ਆ।
ਉਹ ਟੱਕ ਭੱਜ ਗਿਆ।
ਸ਼ਰਾਰਤਾਂ ਕਰਨੋਂ ਹਟਦਾ ਨਹੀਂ ਤੂੰ ਬਾਬਨੀ, ਤੇ ਬਾਜ ਨਹੀਂ ਆਉਂਦਾ ਨਾ। ਸਦਾਈ ਹੋ ਗਿਆ ਮੇਰਾ ਮੁੰਡਾ, ਦੇਖ ਲਓ ਸਾਰੇ ਜਾਣੇ। ਇਧਰ ਆ।
ਕਿੱਥੇ ਗਈ ਪਾਰੀ?
ਕਿੱਥੇ ਗਈ ਪਾਰੀ? ਇੱਥੇ ਹੀ ਆ ਪਾਰੀ।
ਪਾਰੀ ਦੀ।
ਇਹ ਕਾ ਭੂਆ ਦਾ ਮੁੰਡਾ ਸਦਾਈ ਹੋਇਆ ਆ।
ਹਵਾ ਚੱਲ ਚੱਲ ਕੇ ਅੱਧਾ ਹੋ ਗਿਆ।
ਓਏ ਨਿੱਕਾ ਬਲਦਾ ਨਹੀਂ।
ਕਿ ਹਾਂਜੀ, ਇੱਧਰ ਆਪਾਂ ਆ ਗਏ ਸੀ ਘਰ, ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ ਤੇ ਹੁਣ ਆਪਾਂ ਖਾਂਦੇ ਪਏ ਆ ਦਾਣੇ। ਇੱਧਰ ਬਵਨੀਤ, ਬਵਨੀਤ ਇੱਧਰ ਆ। ਹਾਂ, ਤੇ ਬਾਏ ਕਰਦੇ ਸਾਰਿਆਂ ਨੂੰ। ਉਹ ਉਤਰੀ ਉਤਰੀ ਉਤਰੀ। ਬਵਨੀਤ ਕਰਦਾ ਪਿਆ ਖੇਲੀ ਖੇਲੀ। ਇੱਧਰ ਆ। ਤੇ ਹਾਂਜੀ, ਓਏ ਹਾਂ, ਦੇਖ ਲਾ। ਮਿਲਦੇ ਆ ਕੱਲ ਤੁਹਾਨੂੰ ਨਵੇਂ ਬਲੌਗ ਦੇ ਨਾਲ। ਬਾਏ ਬਾਏ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਇਹ ਹੋ ਗਿਆ ਪਾਗਲ ਬਾਵਨੀਤ, ਪਾਗਲ ਹੋ ਗਿਆ ਹੈ। ਬਾਏ ਕਰ ਇੱਧਰ ਸਾਰਿਆਂ ਨੂੰ ਬਾਵਨੀਤ।